ਜੇਕਰ ਤੁਸੀਂ ਨਵਾਂ ਘਰ ਬਣਾ ਰਹੇ ਹੋ ਤੇ ਬਿਜਲੀ ਦੀ ਫਿਟਿੰਗ ਕਰਾ ਰਹੇ ਹੋ ਤਾਂ ਹੋ ਜਾਵੋ ਸਾਵਧਾਨ, ਕਿਉਂਕਿ ਚੋਰ ਜਿੱਥੇ ਹੋਰ ਸਮਾਨ ਚੋਰੀ ਕਰਦੇ ਨੇ, ਉੱਥੇ ਹੀ ਬਿਜਲੀ ਦੀਆਂ ਤਾਰਾਂ, ਏਸੀ, ਮੋਟਰਾਂ ਦੀਆਂ ਤਾਰਾਂ ਵੀ ਚੋਰੀ ਕਰਕੇ ਲੈ ਜਾਂਦੇ ਨੇ। ਗੱਲ ਨਵਾਂ ਸ਼ਹਿਰ ਦੇ ਪਿੰਡ ਸੋਨਾ ਦੀ ਹੈ। ਚੋਰ ਉਮਰ ਪੱਖੋਂ ਬਜ਼ੁਰਗ ਹੈ, ਸੱਠ ਸਾਲ ਤੋਂ ਉੱਪਰ ਉਸ ਦੀ ਕਰੀਬ ਉਮਰ ਹੈ। ਚੋਰ ਨੇ ਕਿਹਾ ਕਿ ਮੈਂ ਪਿੰਡ ਔੜ ਦਾ ਹਾਂ, ਔੜ ਦੇ ਵਿੱਚ ਕਿਸੇ ਦੇ ਘਰ ਵਿੱਚ ਰਹਿੰਦਾ ਹਾਂ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਇਹ ਜੋ ਚੋਰੀ ਕਰਨ ਆਇਆ ਹੈ, ਇੱਕ ਨਹੀਂ, ਇਸ ਦਾ ਗਰੋਹ ਹੋ ਸਕਦਾ ਹੈ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਪਿੰਡ ਵਾਲਿਆਂ ਨੇ ਕਿਹਾ ਕਿ ਪਹਿਲਾਂ ਵੀ ਤਾਰਾਂ ਦੀ ਚੋਰੀ ਹੋਈ ਹੈ। ਪਿੰਡ ਵਾਲਿਆਂ ਨੇ ਇਸ ਨੂੰ ਫੜ ਲਿਆ ਹੈ ਤੇ ਚੋਰਾਂ ਨੇ ਇੱਕ ਘੰਟੇ ਅੰਦਰ ਹੀ, ਇਹ ਮਤਲਬ ਇਹ ਜਿਹੜਾ ਚੋਰ ਸੀ, ਇਸ ਨੇ ਇੱਕ ਘੰਟੇ ਅੰਦਰ ਹੀ ਗੇਟ ਨੂੰ ਟੱਪ ਕੇ ਤੇ ਗੇਟ ਨੂੰ ਜਦੋਂ ਟੱਪ ਲਿਆ ਤੇ ਅੰਦਰ ਵਾਲਾ ਜਿਹੜਾ ਸੀਗਾ ਅੱਲ ਲਾ ਲਿਆ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ। ਚੋਰ ਨੇ ਮਤਲਬ ਬੜੇ ਸ਼ਾਤਰ ਦਿਮਾਗ ਦੇ ਨਾਲ ਚੋਰੀ ਕੀਤੀ ਤੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਗਿਆ। ਜਿਸ ਦੇ ਘਰ ਚੋਰੀ ਹੋਈ, ਉਸ ਬਜ਼ੁਰਗ ਨੇ ਕਿਹਾ ਮੈਂ ਸਾਈਕਲ ਤੇ ਗੇੜਾ ਲਾਉਂਦਾ ਹਾਂ ਔਰ ਬਜ਼ੁਰਗ ਦਾ ਪੂਰਾ ਪਰਿਵਾਰ ਜਿਹੜਾ ਆ ਉਹ ਮਿਹਨਤ ਕਰਦਾ ਹੈ। ਔਰ ਬਜ਼ੁਰਗ ਨੇ ਕਿਹਾ ਕਿ ਮੈਂ ਤਾਂ ਤੀਲਾ ਤੀਲਾ ਕਰਕੇ ਪੈਸਾ ਜੋੜਿਆ ਸੀ ਤਾਂ ਜੋ ਰਹਿਣ ਯੋਗ ਘਰ ਨੂੰ ਬਣਾਇਆ ਜਾ ਸਕੇ ਤੇ ਸਾਡਾ ਸਾਡਾ ਪਹਿਲਾਂ ਵੀ ਨੁਕਸਾਨ ਹੋ ਚੁੱਕਾ ਹੈ। ਕੁਝ ਦਿਨ ਪਹਿਲਾਂ ਵੀ ਸਮਾਨ ਚੋਰੀ ਕਰਕੇ ਚੋਰ ਲੈ ਗਏ। ਉਸਨੇ ਕਿਹਾ ਕਿ ਮੈਨੂੰ ਤਾਂ ਹੁਣ ਰੋਟੀ ਦੇ ਵੀ ਸੰਦੇ ਪਏ ਹੋਏ ਆ, ਕਿਉਂਕਿ ਜਿਹੜਾ ਤੀਲਾ ਤੀਲਾ ਕਰਕੇ ਪੈਸਾ ਜੋੜਿਆ ਸੀ ਉਹ ਤਾਂ ਚੋਰ ਚੋਰੀ ਕਰਕੇ ਸਮਾਨ, ਬਿਜਲੀ ਦੀਆਂ ਤਾਰਾਂ, ਮੋਟਰ ਦੀਆਂ ਤਾਰਾਂ, ਏਸੀ ਦੀਆਂ ਤਾਰਾਂ ਚੋਰੀ ਕਰਕੇ ਲੈ ਗਏ ਤੇ ਹੁਣ ਦੁਬਾਰਾ ਫਿਰ ਤੋਂ ਚੋਰ ਵੱਲੋਂ ਚੋਰੀ ਕੀਤੀ ਗਈ ਹੈ। ਪਿੰਡ ਵਾਲਿਆਂ ਨੇ ਕਿਹਾ ਕਿ ਇਹ ਇੱਕ ਹੀ ਦਿਨ ਦੇ ਵਿੱਚ ਦੋ ਤਿੰਨ ਘਰਾਂ ਦੇ ਵਿੱਚ ਚੋਰ ਵੱਲੋਂ ਚੋਰੀ ਕੀਤੀ ਗਈ ਹੈ। ਬੜੀ ਹੀ ਹੈਰਾਨੀ ਦੀ ਗੱਲ ਹੈ, ਦਿਨ ਦਿਹਾੜੇ ਹੀ ਚੋਰ ਜਿਹੜੇ ਆ। ਔਰ ਇੱਕ ਤੁਸੀਂ ਉਮਰ ਦੇਖੋ, ਬਹੁਤ ਹੀ ਬੇਖੌਫ ਹੈ, ਕਿਉਂਕਿ ਅਸੀਂ ਤਸਵੀਰ ਚੋਰ ਦੀ ਤਾਂ ਨਹੀਂ ਦਿਖਾ ਰਹੇ ਕਿਉਂਕਿ ਕੁਝ ਪ੍ਰੋਟੋਕੋਲ ਸਾਡੇ ਚੈਨਲ ਦੇ ਵੀ ਹੁੰਦੇ ਨੇ, ਇਸ ਕਰਕੇ ਅਸੀਂ ਉਸ ਦੀ ਤਸਵੀਰ ਨਹੀਂ ਦਿਖਾ ਰਹੇ, ਪਰ ਉਸ ਨਾਲ ਕੀਤੀ ਹੋਈ ਥੋੜ੍ਹੀ ਜਿਹੀ ਗੱਲਬਾਤ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਰ ਚੋਰ ਇੰਨੇ ਬੇਖੌਫ ਨੇ, ਅਸੀਂ ਘਰ ਤੋਂ ਨਿਕਲ ਜਾਂਦੇ ਹਾਂ, ਆਪਣੀ ਨਗਦੀ ਨੂੰ ਚਲੋ ਮੰਨ ਲਿਆ, ਨਗਦੀ ਨੂੰ ਕਿਸੇ ਛੁਪਾ ਲਵਾਂਗੇ, ਸੋਨਾ ਚਾਂਦੀ ਨੂੰ ਕਿਤੇ ਛੁਪਾ ਲਵਾਂਗੇ, ਪਰ ਜਿਹੜੀਆਂ ਸਾਡੇ ਘਰ ਦੇ ਵਿੱਚ ਬਿਜਲੀ ਦੀਆਂ ਤਾਰਾਂ ਲੱਗੀਆਂ ਹੋਈਆਂ ਨੇ, ਏਸੀ ਦੀਆਂ ਤਾਰਾਂ ਲੱਗੀਆਂ ਹੋਈਆਂ ਨੇ, ਉਸ ਨੂੰ ਅਸੀਂ ਕਿੱਥੇ ਲੁਕੋ ਕੇ ਜਾਵਾਂਗੇ? ਹੁਣ ਹੁਣ ਤਾਂ ਜਦੋਂ ਘਰ ਆਓ ਤੁਸੀਂ, ਇਹ ਵੀ ਪਤਾ ਨਹੀਂ ਕਿ ਤੁਹਾਡੇ ਘਰ ਆਉਂਦਿਆਂ ਨੂੰ ਬਿਜਲੀ ਹੋਵੇਗੀ ਕਿ ਨਹੀਂ ਹੋਵੇਗੀ, ਕਿਉਂਕਿ ਚੋਰ ਤਾਂ ਹੁਣ ਬਿਜਲੀ ਦੀਆਂ ਤਾਰਾਂ ਨੂੰ ਵੀ।
ਚੋਰੀ ਕਰਕੇ ਲੈ ਜਾਂਦੇ ਨੇ। ਪਹਿਲਾਂ ਅਸੀਂ ਕਾਫੀ ਖਬਰਾਂ ਲਾਈਆਂ ਕਿ ਮੋਟਰਾਂ ਤੋਂ ਤਾਂਬਾ ਕੱਢ ਕੇ ਲੈ ਗਏ, ਮੋਟਰਾਂ ਤੋਂ ਟਰਾਂਸਫਾਰਮ ਦੇ ਵਿੱਚੋਂ ਚੋਰੀ ਹੋ ਗਏ, ਪਰ ਇਹ ਜਿਹੜੀ ਅਨੋਖੀਆਂ ਚੋਰੀਆਂ ਹੋ ਰਹੀਆਂ ਨੇ, ਹੁਣ ਤੇ ਘਰ ਤੋਂ ਜਾ ਬਾਹਰ ਜਾਣਾ ਵੀ ਬੇਹੱਦ ਹੀ ਮੁਸ਼ਕਲ ਹੋ ਗਿਆ। ਬੇਸ਼ੱਕ ਸੀਸੀ ਫੁਟੇਜ ਕੈਮਰੇ ਲੱਗੇ ਹੁੰਦੇ ਹਨ। ਤੁਸੀਂ ਦੇਖਿਆ ਹੋਣਾ, ਅਸੀਂ ਆਪਣੇ Nawanshahr Doaba YouTube channel ਤੇ ਅਕਸਰ ਦਿਖਾਇਆ, ਚੋਰ ਤੇ ਇਹ ਵੀ ਪਰਵਾਹ ਨਹੀਂ ਕਰਦੇ ਕਿ ਸੀਸੀ ਫੁਟੇਜ ਕੈਮਰੇ ਲੱਗੇ ਹੋਏ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਸਾਨੂੰ ਜ਼ਮਾਨਤ ਤਾਂ ਮਿਲ ਹੀ ਜਾਣੀ ਹੈ। ਪਰ ਪਹਿਲਾਂ ਪਹਿਲਾਂ ਬੇਸ਼ੱਕ ਉਹਨਾਂ ਦਾ ਕਟਾਪਾ ਹੋ ਜਾਵੇ, ਚੋਰ ਪੱਕੇ ਹੋਏ ਹੁੰਦੇ ਨੇ, ਕੁੱਟ ਖਾ ਖਾ ਕੇ ਪੱਕ ਜਾਂਦੇ ਨੇ। ਉਹਨਾਂ ਨੂੰ ਪਤਾ ਹੀ ਹੁੰਦਾ ਆ ਕਿ ਇੰਨਾ ਕੁਛ ਹੋਣਾ ਹੈ। ਪਰ ਜੋ ਵਿਅਕਤੀ ਤੀਲਾ ਤੀਲਾ ਕਰਕੇ, ਥੋੜ੍ਹਾ ਥੋੜ੍ਹਾ ਪੈਸਾ ਜਮ੍ਹਾਂ ਕਰਕੇ ਪੂਰਾ ਪਰਿਵਾਰ ਆਪਣੇ ਘਰ ਨੂੰ, ਕਿਉਂ ਅੱਜ ਦੇ ਸਮੇਂ ਦੇ ਵਿੱਚ ਬੈਠਣ ਯੋਗ ਘਰ ਤਾਂ ਹੋਣਾ ਜ਼ਰੂਰੀ ਹੈ, ਬਣਾਉਂਦਾ ਹੈ, ਪਰ ਇਹ ਚੋਰ ਤਾਂ ਤਾਰਾਂ ਹੀ ਚੋਰੀ ਕਰ ਲੈ ਜਾਂਦੇ ਨੇ। ਇਹਨਾਂ ਦੇ ਵੱਸ ਦੇ ਵਿੱਚ ਹੋਵੇ, ਜੇਕਰ ਕੋਈ ਐਸੀ ਤਕਨੀਕ ਹੋਵੇ, ਇਹ ਪੂਰਾ ਘਰ ਦਾ ਘਰ ਹੀ ਉੱਥੋਂ ਪੁੱਟ ਕੇ ਲੈ ਜਾਣ। ਸਾਨ ਸਾਡੀ ਇੱਕ ਬੇਨਤੀ ਹੈ, Nawanshahr Doaba YouTube channel ਨੂੰ ਵੀਡੀਓ ਚੱਲਦੇ ਚੱਲਦੇ ਇੱਥੇ ਸਬਸਕ੍ਰਾਈਬ ਲਿਖਿਆ, ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ ਕਿ ਚੋਰ ਨੇ ਔੜ ਤੋਂ ਚੱਲ ਕੇ ਸੁਨ ਨਵਾਂ ਸ਼ਹਿਰ ਸਾਈਡ ਤੇ ਸੋਨਾ ਪਿੰਡ ਵਿੱਚ ਕਿੰਜ ਕੀਤੀ ਚੋਰੀ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਇੱਥੇ ਭਾਜੀ ਕੀ ਗੱਲ ਹੋਈ ਹੈ ਜੀ?
ਇੱਥੇ ਕੋਠੀ ਦੇ ਵਿੱਚ ਚੋਰ ਫੜਿਆ ਆ, ਤਾਰਾ ਲਾਉਂਦਾ, ਰੰਗੇ ਹੱਥੀਂ ਫੜ ਹੋ ਗਿਆ ਤੇ ਉਹਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਆ।
ਹਾਂਜੀ। ਅੱਛਾ ਜੀ।
ਪੁਲਿਸ ਬਾਕੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਬਜ਼ੁਰਗ ਦੇ ਨਾਲ ਜਿਹੜਾ ਘਰ ਦੇ ਮਾਲਕ ਆ, ਉਹਨਾਂ ਦੇ ਨਾਲ ਇਨਸਾਫ ਹੋਵੇ, ਉਹਨਾਂ ਦਾ ਜੋ ਨੁਕਸਾਨ ਆ ਉਹਨਾਂ ਦੀ ਭਰਪਾਈ ਹੋਵੇ।
ਤਾਰਾਂ ਜਿਹੜੀਆਂ ਫਿੱਟ ਕੀਤੀਆਂ ਹੋਈਆਂ ਜਾਂ ਖੁੱਲੀਆਂ ਪਈਆਂ ਹੋਈਆਂ ਸੀ ਜੀ?
ਨਹੀਂ ਨਹੀਂ, ਬਿਲਕੁਲ ਫਿੱਟ ਕੀਤੀਆਂ ਹੋਈਆਂ ਸੀ। ਫਿੱਟ ਕਰਕੇ ਉਸ ਤੋਂ ਬਾਅਦ ਇਹਨੇ ਖਿੱਚੀਆਂ ਹੋਈਆਂ ਆ। ਕੁਝ ਥੋੜੇ ਨਾ ਕੁਝ ਇਹਨਾਂ ਦੇ ਕੋਲ ਕਟਰ ਵਗੈਰਾ ਸੀਗੇ, ਕੁਝ ਇਹਨਾਂ ਦੀ ਗੈਂਗ ਵੀ ਸੀਗੀ, ਕੁਝ ਭੱਜ ਗਏ, ਕੁਝ ਪਕੜੇ ਗਏ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਧੰਨਵਾਦ।
ਦੇ ਆਪਣੇ ਘਰ ਦਾ ਨੰਬਰ ਦੇ। ਕਿੱਥੇ ਦਾ ਹੈ? ਹੈ ਇੱਥੇ ਵੀ ਕੀ ਕਰਨਾ ਹੈ? ਨਹੀਂ, ਫਿਰ ਇਹਨਾਂ ਦੇ ਘਰ ਕੀ ਕਰਦਾ? ਮੇਰੇ ਮਾਈਕ ਲਿਆ ਕਰਤਾ ਵੀਰੇ, ਐਸਐਚਓ ਨੂੰ ਫੋਨ ਆਇਆ।
ਕੀ ਕਹਿੰਦੇ ਬਾਪੂ ਜੀ, ਕੀ ਕਹਿੰਦੇ ਤੁਸੀਂ?
ਹੈ ਜੀ।
ਕੀ ਕਹਿੰਦੇ ਤੁਸੀਂ? ਕੀ ਗੱਲ ਹੋਈ ਹੈ ਇੱਥੇ?
ਮੈਂ ਤਾਂ ਲੁੱਟ ਹੋ ਗਿਆ ਜੀ, ਮੇਰਾ ਤਾਂ ਥੇ ਕਰ ਦਿੱਤਾ ਇਹਨਾਂ ਬੰਦਿਆਂ ਨੇ, ਮੇਰਾ ਤਾਂ ਡੇਢ ਲੱਖ ਦਾ ਨੁਕਸਾਨ ਹੋ ਗਿਆ ਜੀ। ਮੈਂ ਤਾਂ ਗਰੀਬ ਬੰਦਾ ਦੀ ਸਾਈਕਲ ਤੇ ਮੈਂ ਗੇ- ਗੇੜਾ ਲਾਣਾ ਪਿੰਡਾਂ ਦੇ ਵਿੱਚ, ਗੇੜਾ ਲਾਣਾ ਪਿੰਡਾਂ ਦੇ ਵਿੱਚ ਜੀ। ਮੈਂ ਤਾਂ
ਪਹਿਲੀ ਵੀ ਚੋਰੀ ਹੋਈ ਜਾਂ ਪਹਿਲਾਂ ਵੀ ਹੋਈ ਕਦੇ?
ਪਹਿਲਾਂ ਵੀ ਚੋਰੀ ਹੋਈ ਹੈ ਜੀ, ਪੰਜਾਹ ਹਜ਼ਾਰ ਦੀ ਪਰਸੋਂ ਹੋਈ ਆ, ਲੱਖ ਦੀ ਹੁਣ ਹੋ ਗਈ ਜੀ। ਡੇਢ ਲੱਖ ਦਾ ਮੇਰਾ ਨੁਕਸਾਨ ਹੋ ਗਿਆ ਜੀ, ਗਰੀਬ ਬੰਦਾ ਮੈਂ।
मैं रोरी कूंदा मैं रोरी कूंदा मेरे मैं मेरे सामने वो सारे कुछ लगी हो सका आकर दुर्मुट मार के गया हूँ सुबह।
ਘੰਟੇ 'ਚ ਸਭ ਕੁਝ ਕਰ ਦਿੱਤਾ ਇਹਨੇ।
मैं अभी आया मसाला मिलाने के लिए तो मसाला पाऊंगा। तार पायो सका सारे चले गया। मैं दसिया मसाला पा के दुर्मुट मारना है। अभी सुबह सारी सामान लग गया था, खोल के ले गया है।
ਘੰਟੇ ਦੇ ਵਿੱਚ ਹੀ?
घंटे के लिए चले गया है।
ਅੱਛਾ, ਅੱਛਾ, ਪਹਿਲਾਂ ਤੁਸੀਂ ਇੱਥੇ ਕੰਮ ਕਰਦੇ ਸੀ ਵੀ?
पहले काम करता हूँ मैं। रोरी को दुर्मुट मार के गया हूँ यहाँ से पानी लगा के एक घंटा से काम कर देता।
ਅੱਛਾ, ਕੰਮ ਕਰ ਤੁਸੀਂ ਰੋਟੀ ਖਾਣ ਗਏ ਜਾਨੂੰ ਕੰਮ ਕਰਤਾ ਇਹਨੇ?
ਮੈਨੂੰ ਕੱਲ੍ਹ ਦੱਸਿਆ ਮੇਰੇ ਵੀ ਹੋ ਗਏ ਆ ਕੇ ਬਾਪ।
ਤੇ ਬੰਦਾ ਵਿਚਾਰਾ ਸਾਰਾ ਹੀ ਸਾਡਾ ਚੋਰੀਆਂ ਕਰ ਗਿਆ। ਇੱਥੇ ਵੀ ਸਾਡੇ ਤੇਰੇ ਨੂੰ ਕੰਮ ਕਰ ਗਿਆ। ਕੀ ਨਾਮ ਤੇਰਾ? ਬਹੁਤ ਚੋਰੀ ਹੈ ਤਿੰਨ ਘਰਾਂ ਚੋਰੀ ਕੀਤੀ। ਫੜਿਆ ਨੱਸ ਕੇ ਫੜਿਆ ਮੂਹਰੇ ਕੋਠੀ ਕੋਲ ਮੇਰੀ ਮੰਮੀ ਨੇ ਅੰਦਰ ਦਾ ਬੜਿਆ ਵਾ। ਜੇ ਮੇਰੀ ਮਾਂ ਨੇ ਮਾਰਨ ਦਾ ਹੈ, ਠੀਕ ਗੱਲ ਵਾ, ਕੀ ਕਰ ਲੈਣਾ ਤੇਰਾ?
ਕੋਈ ਮਹੱਲਾ ਕੋਈ ਕਸਬਾ।
ਹੁਣ ਔੜਦਾ ਹੁੰਦਾ ਸੀਗਾ। ਚੱਲ ਭਾਜੀ ਉਹਨਾਂ ਨੂੰ ਦੱਸ ਦੇ, ਸੱਚ ਭਾਜੀ ਉਹਨਾਂ ਨੂੰ ਦੱਸ ਦੇ। ਚਲੋ ਉਹ ਪਰੇ ਹੋ ਜਾ, ਚੱਲ ਕੋਈ ਨਹੀਂ।
ਕਿੱਥੇ ਕਿੱਥੇ ਚੋਰੀ ਕੀਤੀ ਹੈ? ਚਲੋ ਜਾਓ ਨਾ, ਲਿਆ ਇਹਨੂੰ ਲੈ ਜੀਏ ਫਿਰ। ਫੋਨ ਨੰਬਰ ਹੈ ਤੇਰਾ ਕੋਈ?
ਘਰ ਦੇ ਘੰਟੇ ਲਈ ਅਸੀਂ ਰੋਟੀ ਖਾਣੇ ਗਏ ਸੀ ਭਾਜੀ। ਐਨੀ ਛੇਤੀ ਕੱਲੇ ਬੰਦੇ ਦਾ ਕੰਮ ਇਹ ਨਹੀਂ। ਹਲੇ ਭਾਈ ਸਵੇਰੇ ਸੀ, ਸਵੇਰੇ ਤੋਂ ਅੱਠ ਵਜੇ ਸੁੱਤੇ ਉੱਠ ਕੇ ਗਏ, ਨਾਲੇ ਮੇਰੀ ਮੰਮੀ ਆ ਗਈ।
ਸੌਰੀ ਭਾਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਪਿਛਲੀ ਰਿਪੋਰਟ ਵਿੱਚ ਤੁਸੀਂ ਦੇਖ ਚੁੱਕੇ ਹੋ ਕਿ ਔੜ ਤੋਂ ਚੱਲ ਕੇ ਸੋਨਾ ਪਿੰਡ ਵਿੱਚ ਚੋਰ ਨੇ ਜਾ ਕੇ ਚੋਰੀ ਕੀਤੀ ਤੇ ਆਹ ਇੱਕ ਹੋਰ ਚੋਰੀ ਦੀ ਖਬਰ ਆਈ ਆ, ਜੋ ਕਿ ਨਵਾਂ ਸ਼ਹਿਰ ਦੇ ਪਿੰਡ ਸਜਾਵਲਪੁਰ ਵਿਖੇ ਪੀਰਾਂ ਦੇ ਅਸਥਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਕੀਤਾ ਬਣਾਇਆ ਗਿਆ। ਦੱਸਿਆ ਜਾਂਦਾ ਹੈ ਕਿ ਚੋਰ ਭਾਂਡੇ, ਚਾਦਰਾਂ, ਤੇ ਨਗਦੀ ਤੇ ਹੋਰ ਕਾਫੀ ਸਮਾਨ ਜਿਹੜਾ ਆ ਜਿਹੜਾ ਆ ਚੋਰ ਜਿਹੜੇ ਆ ਉਹ ਇੱਥੋਂ ਲੈ ਗਏ ਨੇ। ਚੋਰਾ ਚੋਰ ਤਾਂ ਹੁਣ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ। ਜਿੱਥੇ ਕਿਸੇ ਦੇ ਘਰਾਂ ਵਿੱਚ ਚੋਰੀਆਂ ਕਰਦੇ ਨੇ, ਡਾਕੇ ਰਾਹ ਜਾਂਦਿਆਂ ਨੂੰ ਲੁੱਟ ਲੈਂਦੇ ਨੇ, ਉੱਥੇ ਹੀ ਧਾਰਮਿਕ ਸਥਾਨਾਂ ਦਾ ਇਹਨਾਂ ਨੂੰ ਖੌਫ ਨਹੀਂ ਹੈ। ਚੋਰ ਨਿਤ ਦਿਨ ਜਿਹੜੀਆਂ ਆਏ ਦਿਨ ਚੋਰੀਆਂ ਕਰਦੇ ਨੇ। ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਜਿਹੜੀ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਔਰ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਖਬਰ ਜਿਹੜੀ ਆ ਉਹ ਤੁਹਾਨੂੰ ਤੁਰੰਤ ਪਹੁੰਚਦੀ ਰਹੇ। ਇਸ ਲਈ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਵੋ। ਚੋਰ ਬੇਹੱਦ ਹੀ ਖੌਫ ਖੌਫ ਬੇਖੌਫ ਹੋ ਗਏ ਨੇ। ਉਹਨਾਂ ਨੂੰ ਡਰ ਹੀ ਨਹੀਂ ਆ ਕਿ ਅਸੀਂ ਜਿੱਥੇ ਚੋਰੀ ਕਰ ਰਹੇ ਹਾਂ ਕਿ ਉਹ ਸਥਾਨ ਕਿਹੜਾ ਹੈਗਾ। ਘਰਾਂ ਵਿੱਚ ਤੇ ਚੋਰੀ ਕਰਦੇ ਨੇ। ਤੇ ਆ ਦੂਸਰੀ ਖਬਰ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਸਜਾਵਲਪੁਰ ਵਿਖੇ ਹੋਈ ਚੋਰੀ।
ਜੀ ਤੁਹਾਡਾ ਨਾਮ ਜੀ?
ਰਵੀ ਭਾਈ ਆਪਣਾ ਨਾਂ ਹੈ ਜੀ।
ਕੀ ਗੱਲਬਾਤ ਕਿੱਦਾਂ ਹੋਈ ਗੱਲਬਾਤ, ਇਹ ਦੱਸੋ ਮੈਂ ਜਾਣਕਾਰੀ।
ਅਸੀਂ ਤੜਕੇ ਛੇ ਕੁ ਵਜੇ ਤੇ ਸਾਰੇ ਜਨਾਨੀਆਂ ਮੱਥਾ ਟੇਕਣ ਆਉਣੀਆਂ ਜੀ, ਠੀਕ ਹੈ। ਜਨਾਨੀਆਂ ਨੇ ਸਾਨੂੰ ਦੱਸਿਆ ਕਿ ਇੱਥੇ ਚੋਰੀ ਹੋ ਚੁੱਕੀ ਹੈ ਜੀ, ਕਿਉਂਕਿ ਅਸੀਂ ਕਦੇ ਵੀ ਇੱਥੇ ਅਸੀਂ ਰੋਜ਼ ਆਉਂਦੇ ਜਾਂਦੇ, ਬਹੁਤ ਜਾਣੀ ਕਿ ਤੜਕੇ ਤਿੰਨ ਵਜੇ ਵੀ ਸੰਗਤ ਇੱਥੇ ਆਉਂਦੀ ਜਾਂਦੀ ਹੈ ਜੀ। ਅਤੇ ਸਾਨੂੰ ਕੋਈ ਇੱਦਾਂ ਦਾ ਕੋਈ, ਸਾਡਾ ਮਜ਼ਾਰ ਸਾਰੀ ਖੁੱਲ੍ਹੀ ਰਹਿੰਦੀ ਹੈ ਜੀ ਇਹ। ਅਤੇ ਅੱਜ ਛੇ ਕੁ ਵਜੇ ਜਨਾਨੀਆਂ ਆਈਆਂ ਸੀਗੀਆਂ ਮੱਥਾ ਟੇਕਣ ਜੀ। ਉਹਨੀ ਫਿਰ ਸਾਨੂੰ ਦੱਸਿਆ ਕਿ ਇੱਥੇ ਜਿੰਦਾ ਤੋੜਿਆ ਵਾ ਜੀ ਅਤੇ ਵਿੱਚੋਂ ਅਲਮਾਰੀ ਵੀ ਖਾਲੀ ਹੈ ਅਤੇ ਇਨਵਰਟਰ ਵੀ ਹੈ ਨਹੀਂ ਅਤੇ ਕੁਛ ਥੋੜ੍ਹੇ ਜਿਹੇ ਭਾਂਡੇ ਵੀ ਸੀਗੇ ਜੀ ਇਹਦੇ ਵਿੱਚ ਅਤੇ ਵਿੱਚ ਕੁਛ ਪੈਸੇ ਵੀ ਸੀਗੇ ਜੀ। ਹਾਂਜੀ, ਉਹ ਨਾ ਫਿਰ ਸਾਨੂੰ ਦੱਸਿਆ, ਫਿਰ ਅਸੀਂ ਪੁਲਿਸ ਨੂੰ ਫੋਨ ਕੀਤਾ ਸੀਗਾ ਜੀ। ਫਿਰ ਉਹ ਆ ਕੇ ਆਪਣੀ ਕਾਰਵਾਈ ਕਰਕੇ ਗਈ ਹੈ ਜੀ। ਹਾਂਜੀ।
ਇਕੱਲਾ ਇੱਕ ਜਗ੍ਹਾ ਨਿਸ਼ਾਨਾ ਬਣਾਇਆ ਪੋ- ਚੋਰਾਂ ਨੇ ਜਾਂ ਕਿਤੇ ਹੋਰ ਵੀ?
ਇੱਕੋ ਜਗ੍ਹਾ 'ਤੇ ਨਿਸ਼ਾਨਾ ਬਣਾਇਆ ਜੀ। ਹਾਂਜੀ।
ਇਹੀ ਬਣਾਇਆ ਜੀ।
ਪਹਿਲਾਂ ਵੀ ਕਦੇ ਪਿੰਡ ਵਿੱਚ ਪਹਿਲਾਂ ਚੋਰੀ ਹੋਈ ਆ?
ਨਹੀਂ ਭਾਅ ਜੀ, ਪਹਿਲਾਂ ਸਾਨੂੰ ਕਦੇ ਸੀਗਾ ਹੀ ਨਹੀਂ ਇੱਥੇ ਇੰਨਾ। ਹਾਂਜੀ, ਕਦੇ ਸਾਡੇ ਪਿੰਡ ਵਿੱਚ ਵੀ ਕਦੇ ਇੱਦਾਂ ਨਹੀਂ।
ਖੁੱਲੇ ਜਿੰਦਾ ਨਹੀਂ ਲਾਉਂਦੇ?
ਹਾਂਜੀ, ਜਿੰਦਾ ਲਾਈਦਾ ਸੀਗੇ ਅਸੀਂ ਜੀ।
ਜਿੰਦਾ ਲਾਉਂਦੇ ਨਹੀਂ ਰਾਤ ਨੂੰ? ਜਿੰਦਾ ਲੱਗਿਆ, ਉਹ ਤੋੜਿਆ ਟੁੱਟਿਆ ਪਿਆ ਪਿਆ।
ਹਾਂਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।